ਛੱਲਾ ਰਿਹਾ ਨਾ ਸਾਡੀ ਉਂਗਲੀ ਦੇ ਨਾਪ ਦਾ, ਸਾਰਾ ਜ਼ਮਾਨਾ ਸਾਡਾ ਵੈਰੀ ਹੋਇਆ ਜਾਪਦਾ। ਸਾਹ ਵੀ ਔਖੇ ਸੀ ਲੈਣੇ ਜਿਨ੍ਹਾਂ ਦੇ ਬਗੈਰ ਕਦੇ, ਪਹਿਲਾਂ ਬੇਗਾਨੇ ਹੋਏ ਫਿਰ ਹੋਏ ਲਾਪਤਾ। ਸੁਣਨ ਵਾਲੀ ਗੱਲ ਹੈ। ਧੋਖਾ ਦੁਬਾਰਾ ਦਿਲਾ ਖਾਏਂਗਾ, ਕੁਝ ਹਾਸਿਲ ਨਹੀਂ ਹੋਣਾ। ਆਹ ਸੁਣਿਓ, ਹੁਣ ਸਿਰੇ ਦੀ ਗੱਲ ਹੈ, ਸੁਣਿਓ। ਅੱਲ੍ਹਾ ਬਚਾਈ ਮੈਨੂੰ ਪਿਆਰ ਤੋਂ ਵੇ ਮੈਂ ਪਾਗਲ ਨਹੀਂ ਹੋਣਾ। ਅੱਲ੍ਹਾ ਬਚਾਈ ਮੈਨੂੰ ਪਿਆਰ ਤੋਂ ਵੇ ਮੈਂ। ਚਲੋ ਆਹ ਗਾਉਂਦੇ ਆਪਾਂ, ਤੁਹਾਡੀ ਰੀਲ ਪੈ ਗਈ। ਅੱਲ੍ਹਾ ਬਚਾਈ ਮੈਨੂੰ ਪਿਆਰ ਤੋਂ ਵੇ ਮੈਂ। ਇਹ ਬਹੁਤ ਛੇਤੀ ਆ ਰਿਹਾ, ਇਹਦੇ ਕਰਕੇ ਮੈਂ ਫੰਡੀਆਂ ਰੱਖੀਆਂ।